ਤਰਨ ਤਾਰਨ ਬਾਈਪਾਸ ਦੀਆਂ ਲਾਈਟਾਂ ਪਿਛਲੇ ਲੰਮੇ ਸਮੇਂ ਤੋਂ ਬੰਦ ਪਈਆਂ ਹਨ। ਲੋਕਾਂ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬਾਈਪਾਸ ਇੱਕ ਚੌਰਸਤਾ ਹੈ। ਇੱਕ ਸਾਈਡ ਅੰਮ੍ਰਿਤਸਰ, ਦੂਸਰੀ ਤਰਨਤਾਰਨ ਸ਼ਹਿਰੀ, ਤੀਸਰੀ ਝਬਾਲ ਅਤੇ ਚੌਥੀ ਸਾਈਡ ਜੰਡਿਆਲਾ ਰੋਡ ਨੂੰ ਜਾਂਦੀ ਹੈ ਅਤੇ ਟਰੈਫਿਕ ਲਾਈਟਾਂ ਖਰਾਬ ਹਨ, ਜਿਸ ਕਰਕੇ ਆਏ ਦਿਨ ਹਾਦਸੇ ਹੁੰਦੇ ਹਨ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਲਾਈਟਾਂ ਨੂੰ ਜਲਦ ਠੀਕ ਕਰਵਾਇਆ ਜਾਵੇ।
ਅੰਮ੍ਰਿਤਸਰ ਬਾਈਪਾਸ ਦੇ ਕੋਲ ਖੜੇ ਆ ਤੇ ਇਹ ਜਿਹੜੀਆਂ ਲਾਈਟਸ ਹੈਗੀਆਂ, ਇੱਥੇ ਬੜੇ ਸਾਲਾਂ ਤੋਂ ਇਦਾਂ ਹੀ ਬੰਦ ਹੈਗੀਆਂ ਵਾ। ਇੱਧਰੋਂ ਚਾਰ ਰਸਤੇ ਪੈਂਦੇ ਆ, ਸਿੱਧਾ ਅੰਮ੍ਰਿਤਸਰ ਨੂੰ ਜਾਂਦਾ ਇੱਕ ਤਰਨਤਾਰਨ ਸਿਟੀ ਨੂੰ, ਇੱਕ ਸਾਈਡ ਜੰਡਿਆਲੇ ਵਾਲੀ ਸਾਈਡ ਜਾਂਦੀ ਹੈ ਤੇ ਇੱਕ ਝਬਾਲ ਰੋਡ ਵਾਲੀ ਸਾਈਡ ਜਾਂਦੀ ਹੈ। ਤੇ ਇੱਥੇ ਆਏ ਦਿਨ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ, ਕਿਉਂਕਿ ਇੱਥੇ ਜਿਹੜੀਆਂ ਟ੍ਰੈਫਿਕ ਲਾਈਟਸ ਹੈਗੀਆਂ ਉਹ ਬੜੇ ਸਾਲਾਂ ਤੋਂ ਇਦਾਂ ਬੰਦ ਪਈਆਂ, ਨਾ ਚੱਲਦੀਆਂ, ਨਾ ਉਹਨਾਂ ਵੱਲ ਧਿਆਨ ਦਿੱਤਾ ਗਿਆ। ਪ੍ਰਸ਼ਾਸਨ ਨੂੰ ਮੰਗ ਹੈ ਕਿ ਜਲਦੀ ਤੋਂ ਜਲਦੀ ਠੀਕ ਕਰਾਈ ਜਾਵੇ।
ਇਹ ਵੇਖੋ ਜੀ, ਅੰਮ੍ਰਿਤਸਰ ਅਸੀਂ ਬਾਈਪਾਸ ਤੇ ਖੜੇ ਆ ਕਿ ਇੱਥੇ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ, ਟ੍ਰੈਫਿਕ ਲਾਈਟਾਂ, ਉਹ ਬੜੇ ਦੇਰ ਤੋਂ ਖਰਾਬ ਪਈਆਂ ਨੇ ਤੇ ਪ੍ਰਸ਼ਾਸਨ ਵੱਲੋਂ ਮੰਗ ਹੈ ਇਹਨੂੰ ਰਿਪੇਅਰ ਕੀਤਾ ਜਾਵੇ, ਇਹਨੂੰ ਚਾਲੂ ਕੀਤਾ ਜਾਵੇ। ਕਿ ਇੱਕ ਸਾਈਡ ਤੇ ਜੰਡਿਆਲਾ ਰੋਡ ਹੈ, ਇੱਕ ਸਾਈਡ ਤੇ ਝਬਾਲ ਰੋਡ ਹੈ, ਇੱਕ ਸਾਈਡ ਤੇ ਸ਼ਹਿਰ ਵੱਲ ਆਉਂਦੀ ਹੈ, ਇੱਕ ਸਾਈਡ ਤੇ ਅ, ਅੰਮ੍ਰਿਤਸਰ ਬਾਈਪਾਸ ਵੱਲ ਜਾਂਦੀ ਹੈ। ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਮੰਗ ਹੈ ਕਿ ਲਾਈਟਾਂ, ਟ੍ਰੈਫਿਕ ਲਾਈਟਾਂ ਇਹਨੂੰ ਠੀਕ ਕੀਤਾ ਜਾਵੇ।
ਤਰਨ ਤਾਰਨ ਸ਼ਹਿਰ ਵਿੱਚ ਅੰਮ੍ਰਿਤਸਰ ਬਾਈਪਾਸ ਉੱਤੇ ਜੋ ਹਨ ਉਹ ਲਾਈਟਾਂ ਲਗਾਈਆਂ ਗਈਆਂ ਸਨ ਰਾਹਗੀਰਾਂ ਵਾਸਤੇ ਕਿ ਤਾਂ ਕਿ ਕੋਈ ਐਕਸੀਡੈਂਟ ਨਾ ਹੋ ਸਕੇ, ਜੋ ਕਿ ਸਾਲਾਂ ਤੋਂ ਬੰਦ ਹਨ। ਲੋਕਾਂ ਦਾ ਕਹਿਣਾ ਹੈ ਕਿ ਕੀ ਪ੍ਰਸ਼ਾਸਨ ਉਦੋਂ ਇਹਨਾਂ ਲਾਈਟਾਂ ਨੂੰ ਠੀਕ ਕਰੇਗਾ ਜਦੋਂ ਕੋਈ ਹਾਦਸਾ ਹੋ ਜਾਏਗਾ? ਕੀ ਉਹ ਹਾਦਸੇ ਦੀ ਉਡੀਕ ਵਿੱਚ ਹੈ? ਗੁਰਿੰਦਰ ਟਿੰਕੂ ਦੀ ਰਿਪੋਰਟ, Fastway ਨਿਊਜ਼, ਤਰਨਤਾਰਨ।